ਸਾਡੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਕਿਉਂ ਵਿਛਾਤੇ ਇਹਨਾਂ ਨੇ? ਸਾਡੀਆਂ ਲੱਖਾਂ ਮਾਵਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਿਵੇਂ ਕਰਤੇ ਇਹਨਾਂ ਨੇ? ਵਿਧਵਾ ਜਨਾਨੀ ਚਿੱਟੇ ਰੰਗ ਦੀ ਚੁੰਨੀ ਲੈਂਦੀ ਹੈ ਸਰ। ਨਸਲ ਕੁਸ਼ੀਆਂ ਕੀਤੀਆਂ ਨੇ, ਜੈਨੋਸਾਈਡ ਕੀਤੇ ਇਹਨਾਂ ਨੇ।
ਮੇਰਾ ਇਕੱਲਾ ਹੀ ਬੇਟਾ ਸੀਗਾ ਜੀ, ਜਿਹੜਾ ਅੱਜ ਅਲਵਿਦਾ ਉਹ ਵੀ ਆ ਗਿਆ, ਕਿਉਂਕਿ ਚਿੱਟੇ ਦੀ ਬਦੌਲਤ ਭੇਟ ਚੜਿਆ ਇਹ ਚਿੱਟੇ ਦੀ। ਅੱਜ ਮੇਰਾ ਜਵਾਨ ਪੁੱਤ ਮੋਢਿਆਂ ਉਹਦੀ ਗਿਆ, ਜਿਹੜਾ ਮੇਰੇ ਆਪਣਾ ਇੱਕ ਲਾਠੀ ਸੀ, ਜ਼ਿੰਦਗੀ ਦੀ ਲਾਠੀ ਸੀ। ਸਰਕਾਰ ਤੋਂ ਇਹੀ ਮੰਗ ਹੈ ਵੀ ਜਿਹੜੇ ਇਹ ਚਿੱਟੇ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਸਾਡੇ ਪਿੰਡ ਬੰਨੇ ਵੀ ਧਿਆਨ ਦੇਣ ਕੁਛ ਕੁ।
ਮੇਰਾ ਆਹ ਫੜੋ ਫੋਨ, ਹੈਲਪਲਾਈਨ ਤੇ ਉਹਦੇ ਨਾਲ ਪਾਓ ਤੇ ਸਾਨੂੰ ਦੇਖੋ ਰਿਪਲਾਈ ਕਿੰਨੇ ਚਿਰ ਚ ਆਉਂਦਾ।
ਜੀ, ਇੱਥੇ ਐਮ ਐਲ ਏ ਸਾਹਿਬ ਆਇਆ ਸੀ ਜੀ, ਉਹ ਕਹਿੰਦਾ ਵੀ ਨਸ਼ਾ ਮੁਕਤ ਹੈ। ਉੱਥੇ ਜਾ ਕੇ ਪਿੱਟੇ ਸੀ, ਮੇਰਾ ਭਤੀਜਾ ਜੀ ਇਹ। ਜੇ ਫੜਾਉਣੇ ਆ ਜੀ, ਉਹ ਚਿੱਟੇ ਵਾਲੇ ਸਾਨੂੰ ਕੁੱਟਦੇ ਆ, ਪੁਲਿਸ ਦੋ ਮਿੰਟਾਂ 'ਚ ਛੱਡ ਦਿੰਦੀ ਹੈ।
ਪਰਮਾਤਮਾ ਨੇ ਇਹੋ ਜਿਹਾ ਪਹਾੜ ਸਿੱਟਿਆ, ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਉਹਨਾਂ ਦੇ ਵਾਅਦੇ ਵੀ ਵਿਚਾਲੇ ਟੁੱਟਦੇ ਦਿਸ ਗਏ।
ਸਰਕਾਰ ਨੇ ਤਾਂ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੋਇਆ ਕਿ ਜੋ ਵੀ ਨਸ਼ਾ ਕਰਦਾ ਉਹਦੇ ਬਾਰੇ ਸਾਨੂੰ ਗੁਪਤ ਇਹਦੇ ਤੇ ਮੇਲ ਕਰੋ ਜਾਂ ਮੈਸੇਜ ਕਰੋ।
ਬਈ ਅੱਜ ਤੋਂ ਪਹਿਲਾਂ ਕਿੰਨੀਆਂ ਮੇਲਾਂ ਹੋ ਗਈਆਂ, ਕਿੰਨੀਆਂ ਗੁਪਤ ਸੂਚਨਾ ਹੋ ਗਈਆਂ, ਕੋਈ ਨਿਪਟਾਰਾ ਨਹੀਂ ਹੁੰਦਾ। ਇਹ ਇਕੱਲਾ ਕਹਿਣ ਦੀ ਗੱਲ ਹੈ।